ਕਿ ਮੀਡੀਆ ਨੂੰ ਇਨਫੋਰਮ ਕਰ ਦਿਓ ਕਿ ਇੰਨੇ ਵਜੇ ਪੀਸੀ
ਸਾਡੇ ਵੱਲੋਂ
ਸਰ, ਜਿਹੜਾ ਪਰਸੋਂ ਹੋਇਆ ਨਾ ਜੀ, ਜਿਹੜਾ ਪਰਸੋਂ ਹੋਇਆ ਨਾ ਜੀ, ਉਹ ਸਿਰਫ ਚਾਰ ਹੀ ਪੱਤਰਕਾਰ ਸਮਝ ਗਿਆ।
ਸਰ।
ਡੀਪੀਆਰ ਸਾਡੇ ਕੋਲ ਪਿਆ, ਡੀਪੀਆਰ ਤੋਂ।
ਪੀਆਰਓ ਨਾਲ ਵੀ ਪੁੱਛ ਲਾਂਗੇ।
ਫਿਊਚਰ 'ਚ ਨਹੀਂ ਹੋਊਗਾ। ਤੁਹਾਡੀ ਗੱਲ ਬਿਲਕੁਲ ਠੀਕ ਹੈ ਤੁਹਾਡੀ। ਫਿਊਚਰ 'ਚ ਇਹਨਾਂ ਨੂੰ, ਰੋਹਿਤ, ਤੂੰ ਵੀ ਆਪਣਾ ਧਿਆਨ ਰੱਖ।
ਪਲੀਜ਼ ਪਲੀਜ਼ ਚੱਕ।
ਮੈਂ ਸੁਣਿਆ ਮੈਂ ਗੱਲ।
ਪਹਿਲਾਂ ਬੰਦ ਕਰਤਾ ਸੀਗਾ।
ਨੌ ਤਰੀਕ ਨੂੰ ਇੱਕ ਪ੍ਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਅ, ਦਿਆਲਪੁਰਾ ਕੋਲ ਅ, ਜੋ ਅ, ਸਮਰਾਲਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ, ਉੱਥੇ ਅ, ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਹ ਲਈ ਸੀਗੀ। ਤੇ ਉਸ ਤੋਂ ਬਾਅਦ immediately S P D, D S P D, D S P Samrala ਤੇ ਉਹਨਾਂ ਦੀ ਇੰਸਪੈਕਟਰਸ ਮੌਕੇ ਤੇ ਪਹੁੰਚੇ ਤੇ ਅ, ਉਹਨਾਂ ਦੀ ਵੱਖਰੀ ਵੱਖਰੀ teams under the supervision of S P D Pawanjit ji, ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਅ, ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਕਸੈਸ ਹਾਸਿਲ ਕੀਤਾ ਹੈ। ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਅ, ਅ, ਤਕਰੀਬਨ I think ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ ਡੇਢ ਸੌ ਕਿਲੋਮੀਟਰ ਤੋਂ ਵਾਧੂ ਹੀ ਟ੍ਰੇਲ ਹੋ ਗਈ ਹੋਗੀ, ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ। ਤੇ ਅ, ਜੋ ਅਕਿਊਜ਼ਡ ਹੈ, ਅ, ਪਹਿਲਾ ਅਕਿਊਜ਼ਡ ਇੱਕ ਅ, ਅ, ਗੁਰ ਅ, ਗੁਰਕਰਨਵੀਰ ਗੁਰਕਰਨਵੀਰ ਨਾਂ ਦਾ ਇੱਕ ਪਰਸਨ ਹੈ, ਅ, ਨਿਹੰਗ ਸਿੱਖ ਹੈਗਾ ਤੇ ਉਹਦੀ ਉਮਰ ਅ, ਤਕਰੀਬਨ ਵੀਹ ਇੱਕੀ ਸਾਲ ਹੈ ਤੇ ਉਹ ਅ, ਇੱਕ ਅ, ਅਮ, ਮ- ਪਿੰਡ ਹੈਗਾ ਅਰਨੌਲੀ ਅਰਨੌਲੀ ਮੋਰਿੰਡਾ, ਉੱਥੇ ਅ, ਤੋਂ ਅ, ਉਹਨੂੰ ਅਰੈਸਟ ਕੀਤਾ ਗਿਆ। ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ਹੋਈ ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਹੈ, ਉਹ ਵੀ ਇੱਕ ਨਿਹੰਗ ਸਿੱਖ ਹੈਗਾ। ਉਹਦੀ ਵੀ ਉਮਰ ਤਕਰੀਬਨ ਵੀਹ ਇੱਕੀ ਸਾਲ ਹੈਗੀ ਤੇ ਉਹਨੂੰ ਅ, ਸੁਹਾਣਾ ਸਾਹਿਬ ਦੇ ਬੈਕ ਸਾਈਡ ਉਹ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ। ਉਦੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਅ, ਰਾਤ ਹੀ ਅ, ਜਦੋਂ ਇੱਥੇ ਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਆਪਣਾ ਅ, ਜੋ ਵਾਰਦਾਤ ਦੇ ਦੌਰਾਨ ਜੋ ਵੈਪਨ ਯੂਜ਼ ਕੀਤਾ, ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ ਵੈਪਨ ਲੁਕੋਇਆ ਸੀਗਾ, ਉੱਥੇ ਪੁਲਿਸ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਗਏ। ਰਿਕਵਰੀ ਕਰਾਉਣ ਤੋਂ ਬਾਅਦ ਅ, ਜਦੋਂ ਵਾਪਸ ਪੁਲਿਸ ਇਹ ਸਤਨਾਮ ਸਿੰਘ ਨੂੰ ਵਾਪਸ ਅ, ਗੱਡੀ 'ਚ ਬਿਠਾ ਰਹੀ ਸੀਗੀ ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸਐਚਓ ਸਮਰਾਲਾ ਨੂੰ ਧੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ ਵੈਪਨ ਹੈ, ਉਹਨੂੰ ਖੋਹ ਕੇ ਅ, ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜੋ ਸਕਫਲ ਹੋਈ, ਆਪਸ 'ਚ ਜੋ ਮੁੱਠਭੇੜ ਹੋਈ, ਉਹਦੇ ਅੰਡਰ ਫਿਰ ਅ, ਜੋ ਸਰਵਿਸ ਵੈਪਨ ਹੈ ਐਸਐਚਓ ਸਮਰਾਲਾ, ਉਹਦੇ ਨਾਲੋਂ ਫਿਰ ਅ, ਇੱਕ ਗਨ ਸ਼ਾਟ ਹੋਇਆ ਜੋ ਕਿ ਅ, ਜੋ ਅਕਿਊਜ਼ ਸਤਨਾਮ ਸਿੰਘ ਹੈ, ਉਹਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਏ ਤੇ ਉਹ ਅੰਡਰ ਟਰੀਟਮੈਂਟ ਹੈਗਾ। ਤੇ ਸਾਡੀ ਜੋ ਹੁਣ ਤੱਕ ਕੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ ਇਹ ਪਿੱਛੇ ਅ, ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਉੱਪਰ ਇੱਕ ਔਰ ਐਫ ਆਈ ਆਰ ਹੈਗੀ ਜੋ ਇੱਕ ਹਾਊਸ ਟ੍ਰੈਸਪਾਸ ਦੀ ਚਾਰ ਸੌ ਬਵੰਜਾ ਜਿਹਨੂੰ ਅਸੀਂ ਸੈਕਸ਼ਨ ਕਹਿੰਦੇ, ਉਹਦੀ ਇੱਕ ਐਫ ਆਈ ਆਰ ਹੈਗੀ। ਤੇ ਉਮਰ ਬਹੁਤ ਛੋਟੀ ਹੈ ਬਟ ਕ੍ਰਿਮੀਨਲ ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਤੇ ਹੋਰ ਅਗਰ ਕੁਝ ਪੁੱਛਗਿੱਛ ਦੇ ਵਿੱਚ ਇਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਤਾਂ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ।